ਵੀ ਰੋਂਗਟੇ ਖੜੇ ਹੋ ਜਾਣ, ਪਰ ਲੋਕ ਇੰਨੇ ਬੇਰਹਿਮ ਕਿ ਉਹਨਾਂ ਨੂੰ ਕਿਸੇ ਦੇ ਉੱਤੇ ਤਰਸ ਨਹੀਂ ਆਉਂਦਾ। ਇਹ ਬੇਹੱਦ ਖੌਫਨਾਕ ਤਸਵੀਰਾਂ amritsar ਤੋਂ ਸਾਹਮਣੇ ਆਈਆਂ ਨੇ। amritsar ਦੇ Fly Over ਤੇ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਦਾ ਹੈ। ਇੱਕ ਬਾਈਕ ਸਵਾਰ Fly Over ਤੋਂ ਉੱਡਦਾ ਹੋਇਆ ਹੇਠਾਂ ਡਿੱਗਦਾ ਹੈ। ਤਾਂ ਬੇਹੱਦ ਖੌਫਨਾਕ ਇਹ ਮੰਜ਼ਰ ਜਿਸ ਨੇ ਵੀ ਦੇਖਿਆ ਉਸ ਦੀ ਰੂਹ ਕੰਬ ਗਈ। ਪਰ ਉੱਥੇ ਕੁਝ ਲੋਕ ਅ, ਜਿਨ੍ਹਾਂ ਦੇ ਅੰਦਰ ਇਨਸਾਨੀਅਤ ਇੰਨੀ ਮਰ ਚੁੱਕੀ ਹੈ ਕਿ ਉੱਥੇ ਆਉਂਦੇ ਨੇ, ਲੜਕੇ ਨੂੰ ਬਚਾਉਣ ਦੀ ਜਗ੍ਹਾ ਉਸ ਦੀ ਜੇਬ ਦੇ ਵਿੱਚੋਂ ਮੋਬਾਈਲ ਫੋਨ ਕੱਢ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਬੇਹੱਦ ਇਹ ਹੈਰਾਨ ਕਰਦੀ ਘਟਨਾ amritsar ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ amritsar ਦੇ ਵਿੱਚ ਅ, ਜੋ ਅ, ਇੱਕ ਘਟਨਾ ਵਾਪਰੀ ਹੈ, ਰਾਮ ਤਲਾਈ ਚੌਂਕ ਦੇ ਵਿੱਚ ਵਾਪਰੀ ਹੈ। ਉੱਥੇ Fly Over ਦੇ ਉੱਤੇ ਇੱਕ ਅ, ਲੜਕਾ ਬਾਈਕ ਦੇ ਉੱਤੇ ਜਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਲੜਕਾ ਰੋਂਗ ਸਾਈਡ ਤੇ ਸੀ ਔਰ ਇਸੇ ਦੌਰਾਨ ਸਾਹਮਣੇ ਆਉਂਦੀ ਕਾਰ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੜਕਾ ਉੱਥੋਂ Fly Over ਤੋਂ ਹੇਠਾਂ ਡਿੱਗ ਜਾਂਦਾ ਹੈ। ਤਾਂ ਉਸਦੇ ਸਿਰ ਦੇ ਉੱਤੇ ਹੈਲਮਟ ਪਹਿਨਿਆ ਹੋਇਆ ਸੀ। ਗਨੀਮਤ ਰਹੀ ਕਿ ਹਾਦਸੇ ਦੇ ਵਿੱਚ ਉਸ ਦੀ ਜਾਨ ਬਚ ਗਈ, ਕਿਉਂਕਿ ਉਸਨੇ ਹੈਲਮਟ ਪਾਇਆ ਹੋਇਆ ਸੀ। ਔਰ ਲੱਤਾਂ ਦਾ ਬੁਰਾ ਹਾਲ ਹੋ ਜਾਂਦਾ ਹੈ, ਕਿਉਂਕਿ ਲੱਤਾਂ ਦੇ ਵਿੱਚ ਸੱਟ ਲੱਗਦੀ ਹੈ। ਪਰ ਉੱਥੇ ਹੀ ਜਦੋਂ ਮੌਕੇ ਦੇ ਉੱਤੇ ਲੋਕ ਇਕੱਠੇ ਹੁੰਦੇ ਨੇ ਤਾਂ ਉੱਥੇ ਲੋਕ ਤੋਂ ਪਹਿਲਾਂ ਜੋ ਕੁਝ ਲੋਕ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਉਸ ਲੜਕੇ ਦੇ ਨਾਲ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਸਗੋਂ ਉਸ ਦੇ ਨਾਲ ਲੁੱਟ ਕੀਤੀ ਗਈ ਹੈ। ਉਸ ਦੀ ਜੇਬ ਦੇ ਵਿੱਚੋਂ ਮੋਬਾਈਲ ਫੋਨ ਕੱਢ ਕੇ ਉੱਥੋਂ ਰਾਹਗੀਰ ਫਰਾਰ ਹੋ ਜਾਂਦੇ ਨੇ। ਤਾਂ ਬੇਹੱਦ ਹੈਰਾਨਗੀ ਹੁੰਦੀ ਹੈ ਕਿ ਆਖਿਰ ਲੋਕ ਕਿਸ ਰਾਹ ਨੂੰ ਤੁਰ ਪਏ ਨੇ, ਕਿਉਂਕਿ ਜਦੋਂ ਇੱਕ ਨੌਜਵਾਨ ਮੌਤ ਦੇ ਕੰਢੇ ਪਿਆ ਹੋਇਆ ਸੀ ਤਾਂ ਉਹਨਾਂ ਦੇ ਵੱਲੋਂ ਉਸ ਨੂੰ ਬਚਾਉਣ ਦੀ ਜਗ੍ਹਾ ਦੇ ਉੱਤੇ ਚੋਰੀ ਕਰਨਾ ਜ਼ਿਆਦਾ ਜ਼ਰੂਰੀ ਸਮਝਿਆ ਗਿਆ। ਤਾਂ ਉਸ ਦੀ ਅ, ਜੇਬ ਦੇ ਵਿੱਚੋਂ ਮੋਬਾਈਲ ਫੋਨ ਚੱਕ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਔਰ ਦੂਸਰੇ ਪਾਸੇ ਜਦੋਂ ਬਾਅਦ ਦੇ ਵਿੱਚ ਉੱਥੇ ਲੋਕ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਮਦਦ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਔਰ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਹਾਲਤ ਹੁਣ ਠੀਕ ਦੱਸੀ ਜਾ ਰਹੀ ਹੈ। ਹਾਲਾਂਕਿ ਉਸ ਦੀ ਲੱਤਾਂ ਦੇ ਉੱਤੇ ਕਾਫੀ ਸੱਟਾਂ ਲੱਗੀਆਂ ਨੇ, ਫ੍ਰੈਕਚਰ ਹੋ ਚੁੱਕੀਆਂ ਨੇ ਲੱਤਾਂ। ਔਰ ਅ, ਪ੍ਰਦੀਪ ਕੁਮਾਰ ਨਾਮ ਦੱਸਿਆ ਜਾ ਰਿਹਾ ਲੜਕੇ ਦਾ। ਦੱਸਿਆ ਜਾ ਰਿਹਾ ਕਿ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਫੈਕਟਰੀ ਦੇ ਵਿੱਚ ਛੁੱਟੀ ਤੋਂ ਬਾਅਦ ਆਪਣੇ ਘਰ ਜਾ ਰਿਹਾ ਸੀ ਔਰ ਰੋਂਗ ਸਾਈਡ ਤੋਂ Fly Over ਦੇ ਉੱਪਰ ਚੜ੍ਹ ਜਾਂਦਾ ਹੈ ਔਰ ਇਸ ਦੌਰਾਨ ਅੱਗੇ ਆਉਂਦੀ ਜੋ ਕਾਰ ਹੈ ਤਾਂ ਉਸ ਦੇ ਨਾਲ ਟੱਕਰ ਹੋ ਜਾਂਦੀ ਹੈ। ਤਾਂ ਕਾਰ ਦੀ ਨਾਲ ਜੋ ਟੱਕਰ ਹੋਈ ਇੰਨੀ ਜ਼ਬਰਦਸਤ ਸੀ ਕਿ ਲੜਕਾ ਉੱਡਦਾ ਹੋਇਆ Fly Over ਤੋਂ ਹੇਠਾਂ ਡਿੱਗ ਜਾਂਦਾ ਹੈ। ਤਾਂ ਅ, ਗਨੀਮਤ ਰਹੀ ਕਿ ਉਸਦੇ ਹੈਲਮਟ ਪਾਇਆ ਹੋਇਆ ਸੀ, ਜਿਸ ਦੇ ਕਰਕੇ ਉਸਦੀ ਜਾਨ ਬਚ ਗਈ, ਕਿਉਂਕਿ ਸਿਰ ਦੇ ਭਾਰ ਜਿਸ ਤਰੀਕੇ ਦੇ ਨਾਲ ਉਹ ਹੇਠਾਂ ਡਿੱਗਿਆ ਸੀ ਤਾਂ ਅ, ਉਸ ਸਮੇਂ ਜੇਕਰ ਸਿਰ ਤੇ ਸੱਟ ਲੱਗਦੀ ਤਾਂ ਅ, ਲੜਕੇ ਦੀ ਜਾਨ ਵੀ ਜਾ ਸਕਦੀ ਸੀ। ਪਰ ਮੌਕੇ ਦੇ ਉੱਤੇ ਜਦੋਂ ਉੱਥੇ ਲੋਕ ਪਹੁੰਚਦੇ ਨੇ ਤਾਂ ਉਸ ਤੋਂ ਪਹਿਲਾਂ ਅ, ਕੁਝ ਲੋਕਾਂ ਦੇ ਵੱਲੋਂ ਚੋਰੀ ਅ, ਨੂੰ ਅੰਜਾਮ ਦਿੱਤਾ ਜਾਂਦਾ ਹੈ, ਲੁੱਟ ਨੂੰ ਅੰਜਾਮ ਦਿੱਤਾ ਜਾਂਦਾ ਹੈ। ਮੌਤ ਦੇ ਕੰਢੇ ਉਹ ਨੌਜਵਾਨ ਪਿਆ ਸੀ, ਖੂਨ ਦੇ ਨਾਲ ਲਥਪਥ ਹੋ ਚੁੱਕਾ ਸੀ। ਪਰ ਇਸ ਦੌਰਾਨ ਅ, ਕੁਝ ਅ, ਆਟੋ ਰਿਕਸ਼ਾ ਵਾਲੇ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਲੜਕੇ ਦੇ ਨਾਲ ਉਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਉਸ ਦੀਆਂ ਜੇਬਾਂ ਫਰੋਲੀਆਂ ਜਾਂਦੀਆਂ ਨੇ।
ਉਸ ਦੀ ਜੇਬ ਦੇ ਵਿੱਚੋਂ ਮੋਬਾਈਲ ਫੋਨ ਕੱਢਿਆ ਜਾਂਦਾ ਹੈ ਤਾਂ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਹ ਬੇਹੱਦ ਹੈਰਾਨ ਕਰਦੀਆਂ ਤਸਵੀਰਾਂ, ਕਿਉਂਕਿ ਗੁਰੂ ਨਗਰੀ ਗੁਰੂ ਨਗਰੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ, amritsar ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਮੰਨਿਆ ਜਾਂਦਾ ਹੈ ਕਿ ਇੱਥੇ ਜੋ ਲੋਕ ਜਦੋਂ ਆਉਂਦੇ ਨੇ ਤਾਂ ਉਹਨਾਂ ਦੇ ਦਿਲ ਦਿਮਾਗ ਬਿਲਕੁਲ ਇਸ ਤਰੀਕੇ ਦੇ ਨਾਲ ਹੁੰਦੇ ਕਿ ਹਰ ਵੇਲੇ ਆਪਣਾ ਮਦਦ ਦਾ ਹੱਥ ਲੋਕਾਂ ਲਈ ਉਹਨਾਂ ਦੇ ਵੱਲੋਂ ਅੱਗੇ ਕੀਤਾ ਜਾਂਦਾ ਹੈ। ਪਰ ਇਸ ਤਰੀਕੇ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਸ ਤਰੀਕੇ ਦੇ ਨਾਲ ਲੁੱਟ ਦੀ ਘਟਨਾ ਹੋਵੇਗੀ ਤਾਂ ਇਹ ਸ਼ਾਇਦ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ। ਪਰ ਲੋਕਾਂ ਦੇ ਵਿੱਚ ਇਨਸਾਨੀਅਤ ਮਰ ਚੁੱਕੀ ਹੈ। ਇਨਸਾਨੀਅਤ ਦੀ ਜੇਕਰ ਗੱਲ ਕਰੀਏ ਤਾਂ ਅੱਜ ਕੱਲ੍ਹ ਕਿਸੇ ਦੇ ਵਿੱਚ ਵੀ ਇਨਸਾਨੀਅਤ ਜਿੰਦਾ ਨਹੀਂ ਹੈ। ਤੇ ਕਿਸ ਤਰੀਕੇ ਦੇ ਨਾਲ ਮੌਤ ਦੇ ਕੰਢੇ ਪਏ ਨੌਜਵਾਨ ਦੇ ਨਾਲ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹ ਵੀ ਬੇਹੱਦ ਹੈਰਾਨ ਕਰਦਾ। ਔਰ ਦੂਸਰੇ ਪਾਸੇ ਘਟਨਾ ਆਪਣੇ ਆਪ ਦੇ ਵਿੱਚ ਬੇਹੱਦ ਹੈਰਾਨ ਕਰਦੀ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਦਾ ਹੈ, ਕਿਉਂਕਿ ਰੋਂਗ ਸਾਈਡ ਤੇ ਮੁੰਡਾ Fly Over ਤੇ ਚੜ੍ਹਦਾ ਹੈ ਔਰ ਟੱਕਰ ਕਾਰ ਦੇ ਨਾਲ ਹੋ ਜਾਂਦੀ ਹੈ ਔਰ ਬਾਅਦ ਦੇ ਵਿੱਚ Fly Over ਤੋਂ ਉੱਡਦਾ ਹੋਇਆ ਹੇਠਾਂ ਡਿੱਗਦਾ ਹੈ। ਤਾਂ ਬਾਈਕ ਉੱਥੇ ਹੀ ਰਹਿ ਜਾਂਦੀ ਹੈ, ਜਦੋਂ ਕਿ ਲੜਕਾ Fly Over ਤੋਂ ਹੇਠਾਂ ਡਿੱਗ ਜਾਂਦਾ ਹੈ ਔਰ ਉਸਦੇ ਕਾਫੀ ਸੱਟਾਂ ਲੱਗਦੀਆਂ ਨੇ, ਲੱਤਾਂ ਦੇ ਵਿੱਚ ਫ੍ਰੈਕਚਰ ਆ ਜਾਂਦਾ ਹੈ, ਪਰ ਸਿਰ ਦੇ ਉੱਤੇ ਸੱਟ ਨਹੀਂ ਲੱਗਦੀ ਕਿਉਂਕਿ ਹੈਲਮਟ ਪਹਿਨਿਆ ਹੋਇਆ ਸੀ। ਔਰ ਦੂਸਰੇ ਪਾਸੇ ਕੁਝ ਲੋਕਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਉਸ ਨੂੰ ਬਚਾਉਣ ਦੀ ਜਗ੍ਹਾ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ। ਤਾਂ ਫਿਲਹਾਲ ਉੱਥੇ ਜੋ ਲੋਕ ਮੌਜੂਦ ਸੀ ਉਹਨਾਂ ਦਾ ਕੀ ਕਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰਦੀ ਹੈ, ਉਹ ਜਦੋਂ ਪਹੁੰਚਦੇ ਨੇ ਔਰ ਉਸ ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਤਾਂ ਲੋਕ ਜੋ ਉੱਥੇ ਮੌਜੂਦ ਨੇ ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਭਾਈ, ਬੰਦਾ ਉੱਤੋਂ ਥੱਲੇ ਡਿੱਗਾ, ਹੈਲਮਟ ਪਾਇਆ ਸੀ ਤੇ ਹੈਲਮਟ ਕਰਕੇ ਉਹਦਾ ਬਚਾਅ ਹੋਇਆ। ਲੱਤਾਂ ਉਹਦੀਆਂ ਦੋਵੇਂ ਫ੍ਰੈਕਚਰ ਹੋ ਗਈਆਂ।
ਪੁੱਲ ਦੇ ਉੱਤੋਂ ਡਿੱਗਾ?
ਹਾਂਜੀ।
ਮੁੰਡੇ ਦੀ ਕੋਈ ਪਛਾਣ ਹੋਈ, ਕੌਣ ਹੈਗਾ ਇਹ, ਕਿੱਥੋਂ ਆ ਰਿਹਾ ਸੀ, ਕੋਈ ਗੱਲ?
ਨਹੀਂ, ਪਛਾਣ ਨਹੀਂ, ਪਛਾਣ ਨਹੀਂ ਹੋਈ।
ਪਛਾਣ ਉਹਦੇ ਮਾਲਕ ਆ ਗਏ ਸੀ ਫੈਕਟਰੀ, ਬੈਟਰੀ ਰਿਕਸ਼ੇ ਵਾਲੇ ਜਿਹੜੇ ਆਏ, ਉਹ ਫੋਨ ਚੁੱਕ ਕੇ ਭੱਜ ਗਏ ਕਿ ਕੋਈ ਲਾਗੇ ਖਲੋਤਾ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ।
ਔਨ the spot ਤੇ ਖਲੋਣਾ ਚਾਹੀਦਾ ਅੱਜ ਕੱਲ੍ਹ ਤੇ ਭਾਵੇਂ ਕਿਸੇ ਨੂੰ ਵੀ।